ਧੰਨਵਾਦ ਬਰਜੀਤ ਵੀਰ ਜੀ ਦਾ। ਹੁਣ ਮੈਂ ਬੇਨਤੀ ਕਰਾਂ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਕਿਸਾਨ ਸੰਘਰਸ਼ ਕਮੇਟੀ, ਉਹਨਾਂ ਦਾ ਸਮਾਂ 6 ਮਿੰਟ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਇਸ ਸੰਘਰਸ਼ ਦਾ ਜੋ ਆਪਣੇ ਤੇ ਜ਼ੁਲਮ ਹੋਇਆ ਹੈ, ਉਹਦਾ ਕੋਰਟ ਦੇ ਵਿੱਚ ਸਾਡੇ ਐਡਵੋਕੇਟ ਗੁਰਜੀਤ ਸਿੰਘ, ਜੋ ਕਿ ਆਪਣੇ ਇਸ ਕੇਸ ਨੂੰ ਲੜ ਰਹੇ, ਉਹਨਾਂ ਨੂੰ ਬੇਨਤੀ ਹੈ ਉਹ ਸਟੇਜ ਦੇ ਉੱਪਰ ਆ ਜਾਣ। ਐਡਵੋਕੇਟ ਗੁਰਜੀਤ ਸਿੰਘ ਜੀ, ਆਓ ਜੀ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਸਮਾਂ 6 ਮਿੰਟ।
ਸਾਡੇ ਮਾਤਾ ਭਾਗੋ ਦੀਆਂ ਵਾਰਸਾਂ, ਸਾਡੀਆਂ ਮਾਈਆਂ ਭੈਣਾਂ ਅਤੇ ਨੌਜਵਾਨ ਸਾਥੀਓ, ਕਿਸਾਨ ਸਾਥੀਓ, 13 ਫਰਵਰੀ ਤੋਂ ਲੈ ਕੇ ਅੱਜ ਮਨਾਏ ਜਾ ਰਹੇ 200 ਦਿਨ ਨੂੰ ਬਣਿਆ ਹੋਇਆ ਕਲਗੀਆਂ ਵਾਲੇ ਦਾ ਨਾਅਰਾ, ਬੁਲਾਈਏ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਸੰਘਰਸ਼ ਨਾ ਅੱਜ ਮੁੱਕਣਾ ਤੇ ਨਾ ਕੱਲ੍ਹ ਮੁੱਕਣਾ। ਤੇ ਜਦੋਂ ਤੋਂ ਵੀ ਗੁਰੂਆਂ ਤੋਂ ਲੈ ਕੇ ਤੇ ਸੰਘਰਸ਼ ਚੱਲਿਆ ਤੇ ਦਸਵੇਂ ਪਾਤਸ਼ਾਹ ਨੇ ਵੀ ਮਜ਼ਲੂਮਾਂ ਦੀ ਰਾਖੀ ਕਰਨ ਵਾਸਤੇ ਆਹ ਜਿਹੜਾ ਸਾਹਮਣੇ ਖੜਾ ਖਾਲਸਾ ਤਿਆਰ ਕੀਤਾ। ਔਰ ਖਾਲਸਾ ਤਿਆਰ ਕਰਦਿਆਂ ਕਰਦਿਆਂ ਲੱਖਾਂ ਹੀ ਯੋਧੇ ਸ਼ਹੀਦ ਕਰਾ ਲਏ, ਪਰ ਜਿਹੜੇ ਅਧੂਰੇ ਕੰਮ ਰਹਿੰਦੇ ਸੀ, ਔਰ ਉਦੋਂ ਵੀ ਵੱਡੇ ਪੱਧਰ ਦੇ ਵਿੱਚ, ਬਾਅਦ ਦੇ ਵਿੱਚ ਵੱਡਾ ਸੰਘਰਸ਼, ਵੱਡਾ ਜੰਗ ਬਾਬੇ ਬੰਦਾ ਸਿੰਘ ਬਹਾਦਰ ਨੇ ਆਣ ਕੇ ਸਾਂਭਿਆ। ਨੰਦੇੜ ਦੀ ਧਰਤੀ ਤੋਂ ਥਾਪੜਾ ਦੇ ਕੇ ਤੋਰਿਆ। ਔਰ ਜਦੋਂ ਗੱਲ ਫੇਰ ਸਿਸਟਮ ਦੀ ਕੀਤੀ ਕਿ ਦੇਸ਼ ਦਾ ਸਿਸਟਮ ਕਿਵੇਂ ਚੱਲਦਾ, ਉਦੋਂ ਵੀ ਰਜਵਾੜਿਆਂ ਕੋਲੇ ਸਿਸਟਮ ਸੀ, ਉਦੋਂ ਵੀ ਚੌਧਰੀਆਂ ਕੋਲੇ ਸਿਸਟਮ ਸੀ, ਉਦੋਂ ਵੀ ਅਰਾਈਆਂ ਕੋਲੇ ਸਿਸਟਮ ਸੀ। ਔਰ ਦੇਸ਼ ਆਪਣਾ ਗੁਲਾਮ ਸੀ, ਜਿਹੜਾ ਮਜ਼ਦੂਰ ਉਹ ਵੀ ਗੁਲਾਮ ਹੋ ਚੁੱਕਾ ਸੀ, ਦੁਕਾਨਦਾਰ ਖਤਮ ਹੋ ਚੁੱਕਾ ਸੀ, ਵਪਾਰੀ ਖਤਮ ਹੋ ਚੁੱਕਾ ਸੀ, ਮੰਡੀਕਰਨ ਹੈ ਨਹੀਂ ਸੀ। ਔਰ ਸਾਡੀਆਂ ਜ਼ਮੀਨਾਂ ਅਸੀਂ ਹਿੱਸੇ ਤੇ ਬੀਜਦੇ ਸਾਂ ਔਰ ਸਾਡੀਆਂ ਜ਼ਮੀਨਾਂ ਉਹ ਰਜਵਾੜੇ ਖੋਹ ਕੇ ਲੈ ਗਏ ਸੀ। ਔਰ ਬਾਬੇ ਬੰਦਾ ਸਿੰਘ ਬਹਾਦਰ ਨੇ ਭਾਈ ਬਾਜ ਸਿੰਘ ਦੀ ਲਾਈ ਜ਼ਿੰਮੇਵਾਰੀ, ਪੱਟੀ ਦੇ ਰਹਿਣ ਵਾਲੇ ਦੀ, ਮਾਝੇ ਦੇ ਵਿੱਚ, ਔਰ ਉਸ ਦੀ ਜ਼ਿੰਮੇਵਾਰੀ ਲਾ ਕੇ ਤੇ ਇਸ ਸਿਸਟਮ ਨੂੰ ਠੀਕ ਕੀਤਾ। ਔਰ ਆਪਾਂ ਜਿਹੜੇ ਹਿੱਸੇ ਤੇ ਜ਼ਮੀਨਾਂ ਬੀਜਦੇ ਸਾਂ, ਉਹ ਰਾਈਆਂ ਚੌਧਰੀਆਂ ਤੋਂ ਛੁਡਵਾ ਕੇ, ਰਜਵਾੜਿਆਂ ਤੋਂ, ਔਰ ਫੇਰ ਆਪਾਂ ਨੂੰ ਸਰਦਾਰੀਆਂ ਦਿੱਤੀਆਂ। ਔਰ ਇਹਨਾਂ ਸਰਦਾਰੀਆਂ ਦੀ ਬਦੌਲਤ ਜਿਉਂ-ਜਿਉਂ ਕੁਰਬਾਨੀਆਂ ਚੱਲੀਆਂ ਔਰ ਸਿਸਟਮ ਠੀਕ ਕਰਦੇ ਆਏ, ਜਿਉਂ-ਜਿਉਂ ਲਹਿਰਾਂ ਚੱਲੀਆਂ। ਪਰ ਅੱਜ ਵੀ ਦਿੱਲੀ ਅੰਦੋਲਨ ਦੇ ਵਿੱਚੋਂ ਜਦੋਂ ਸਿਸਟਮ ਸ਼ੁਰੂ ਹੋਇਆ ਔਰ ਉਹਦੇ ਵਿੱਚ ਵੀ ਇੱਕ ਜਿਵੇਂ ਦੁੱਧ ਦੇ ਵਿੱਚ ਮਧਾਣੀ ਚੱਲਦੀ ਆ ਔਰ ਮਧਾਣੀ ਚੱਲ ਕੇ ਫਿਰ ਮੱਖਣੀ ਨਿਕਲਦੀ ਆ, ਫਿਰ ਮੱਖਣੀ ਤੋਂ ਬਾਅਦ ਘਿਓ ਨਿਕਲਦਾ ਵਾ, ਉਹਨੂੰ ਕਹਿੰਦੇ ਖਾਲਸ। ਔਰ ਉਸ ਤੋਂ ਬਾਅਦ ਇਹ ਦੋ ਆਪਣੇ ਫੋਰਮ ਜਿਹੜੇ ਚੱਲੇ ਆ, ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਤੇ ਜੂਝ ਰਿਹਾ, ਇੱਥੇ ਗੈਰ ਰਾਜਨੀਤਿਕ ਮੋਰਚਾ ਖਨੌਰੀ ਬਾਰਡਰ ਤੇ ਜੂਝ ਰਿਹਾ ਔਰ ਇਹ ਖਾਲਸ ਮੋਰਚੇ ਨਿਕਲ ਕੇ ਸਾਡਾ ਕਿਸੇ ਵੀ ਰਜਵਾੜੇ ਘਰਾਣਿਆਂ ਦੇ ਨਾਲ ਸਾਡੀ ਕੋਈ ਸੰਬੰਧਤਾ ਨਹੀਂ। ਅਸੀਂ ਕੱਲ੍ਹ ਨੂੰ ਸਾਡਾ ਕੋਈ ਭਰਾ ਵੀ ਆਣ ਕੇ ਸਾਹਮਣੇ ਖੜ੍ਹ ਜੇ ਕੋਈ ਆਣ ਕੇ ਸਿਆਸਤ ਦੇ ਵਿੱਚ, ਜੇ ਉਹਦੀ ਨੀਤੀ ਖਿਲਾਫ, ਅਸੀਂ ਉਹਦੇ ਖਿਲਾਫ ਵੀ ਲੜਾਂਗੇ, ਕਿਉਂਕਿ ਅਸੀਂ ਆਪਦੇ ਸਿਸਟਮ ਨੂੰ ਠੀਕ ਕਰਨਾ ਚਾਹੁੰਦੇ ਹਾਂ। ਔਰ ਦਿੱਲੀ ਅੰਦੋਲਨ ਦੇ ਵਿੱਚ ਲੜ ਕੇ ਆਪਾਂ ਜ਼ਮੀਨਾਂ ਜਿਹੜੀਆਂ ਵਾ ਉਹ ਤਾਂ ਸੇਵ ਕਰਾਈਆਂ ਜਾਂ ਮਜ਼ਦੂਰ ਭਾਈਚਾਰੇ ਨੂੰ ਸੇਵ ਕੀਤਾ। ਜੇ ਇਹ ਇਕੱਲੇ ਇਕੱਲੇ ਦੀ ਗੱਲ ਕਰੀਏ ਤੇ 2 ਘੰਟੇ ਲੱਗਦੇ ਆ। ਔਰ ਦੁਕਾਨਦਾਰ ਨੂੰ ਵੀ ਆਜ਼ਾਦ ਕਰਾਇਆ ਔਰ ਉਹਦੇ ਵਿੱਚ ਕਿਸਾਨ ਵੀ ਆਜ਼ਾਦ ਹੋਇਆ, ਪਰ ਜਿਹੜਾ ਸਿਸਟਮ ਆ, ਉਹ ਸਿਸਟਮ ਜਿਹੜਾ ਵਾ ਉਹਨੂੰ ਆਪਾਂ ਨਹੀਂ ਚਲਾ ਸਕੇ, ਜਿਹਦੇ ਵਿੱਚ ਬਾਕੀ ਬਕਾਇਆ ਮੰਗਾਂ ਜਿਹੜੀਆਂ ਰਹਿੰਦੀਆਂ ਸੀ, ਜਿਵੇਂ ਸੰਜੇ ਅਗਰਵਾਲ ਨੇ ਲਿਖਤੀ ਦਿੱਤਾ ਸੀਗਾ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ, ਗਰੰਟੀ ਕਾਨੂੰਨ ਆ, ਇਹ ਕਾਨੂੰਨ ਜਿਹੜਾ ਵਾ ਤੁਹਾਨੂੰ ਬਣਾਉਣ ਵਾਸਤੇ ਤੁਹਾਡੀ ਕਮੇਟੀ ਤਿਆਰ ਕੀਤੀ ਜਾਊਗੀ। ਔਰ ਇਹਦੇ ਨਾਲ ਇੱਕ ਪਰਾਲੀ ਵਾਲਾ ਮਸਲਾ, ਉਹ ਪਰਾਲੀ ਵਾਲਾ ਭਰਾਓ ਮਸਲਾ ਨਹੀਂਗਾ, ਉਹ ਮਸਲਾ ਵਾ ਗੁਲਾਮ ਕਰਨ ਵਾਲਾ ਕਿ ਉਹ ਜਿਹੜਾ ਪਲੰਦਾ ਪਿਆ ਉਹ ਵੀ ਪਲੰਦਾ ਸੀ, 5 ਸਾਲ ਕੈਦ ਤੇ 1 ਕਰੋੜ ਰੁਪਈਆ ਜੁਰਮਾਨਾ। ਉਹਦੇ ਨਾਲ ਸਿਸਟਮ ਜਿਹੜਾ ਬਿਜਲੀ ਵਾਲਾ ਵਾ, ਪੂਰੇ ਭਾਰਤ ਦੇ ਅੰਦਰ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਮੋਦੀ ਸਰਕਾਰ ਧਕੇਲ ਰਹੀ ਆ। ਤੇ ਤੁਹਾਨੂੰ ਪਤਾ ਪ੍ਰੀਪੇਡ ਮੀਟਰਾਂ ਦੀ ਆ, ਭਾਊ ਸੁਖਵਿੰਦਰ ਸੋਹਣੀ ਬੈਠੇ, ਡੱਲੇਵਾਲ ਸਾਹਿਬ ਬੈਠੇ ਆ, ਸਾਰੇ ਪੰਜਾਬ 'ਚ, ਸਾਰੇ ਭਾਰਤ 'ਚ ਜੰਗ ਛਿੜੀ ਕੇ ਲੱਗਣ ਨਹੀਂ ਦੇਣੀ ਭਰਾ, ਉਹਨਾਂ ਦੇ ਵਿੱਚ ਸੈਂਸਰ ਲੱਗੇ ਆ। ਔਰ ਉਧਰੋਂ ਜਦੋਂ ਕਾਰਪੋਰੇਟ ਘਰਾਣਿਆਂ ਨੂੰ ਇਹ ਸਾਰਾ ਸਿਸਟਮ ਦੇ ਦਿੱਤਾ ਤੇ ਫਿਰ ਤੁਸੀਂ ਘਰਾਂ ਦੀ ਬੱਤੀ ਨਹੀਂ ਬਾਲ ਸਕੋਗੇ। ਇਹ ਵੀ ਇੱਕ ਵੱਡਾ ਗੁਲਾਮੀ ਦਾ ਸਿਸਟਮ ਆ। ਔਰ ਉਹਦੇ ਨਾਲ ਨਾਲ ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਇਹ ਚਾਰ ਸ਼ਰਤਾਂ ਜਿਹੜੀਆਂ ਸ਼ਰਤਾਂ ਸੀ, ਮੇਜਰ ਪੁਆਇੰਟ ਸੀ। ਬਾਕੀ ਆਪਣੀਆਂ ਮੰਗਾਂ ਵੀ ਆ, ਜਿਵੇਂ ਲਖੀਮਪੁਰ ਵਾਲੇ ਮਸਲੇ, ਔਰ ਇਹ ਹੱਲ ਕਰਵਾਉਣੇ ਔਰ ਦੇਸ਼ ਦੇ ਸਿਸਟਮ ਨੂੰ ਬਣਾਉਣ ਵਾਸਤੇ 13 ਫਰਵਰੀ ਤੋਂ ਸ਼ੁਰੂ ਹੋਏ ਆ। ਸਾਡਾ ਛੋਟਾ ਵੀਰ ਨੌਜਵਾਨ ਜਿਹੜਾ ਨਵੇਂ ਗਾਉਂ ਤੋਂ ਤੁਹਾਡੇ ਪਿੱਛੇ ਸਾਹਮਣੇ ਜਿਹੜਾ ਸਰਸਾ ਸਾਹਿਬ ਜਾਣਕਾਰੀ ਦੇ ਕੇ ਗਿਆ, ਬੜਾ ਵੱਡਾ ਇੱਥੇ ਘੱਲੂਘਾਰਾ ਹੋਇਆ, ਦੋਨਾਂ ਹੀ ਮੋਰਚਿਆਂ ਦੇ ਵਿੱਚ ਘੱਲੂਘਾਰਾ ਹੋਇਆ, ਇੱਧਰ ਸ਼ੰਭੂ ਬਾਰਡਰ ਤੇ ਤੇ ਇੱਧਰਲੇ ਪਾਸੇ ਐਸ ਖਨੌਰੀ ਬਾਰਡਰ ਤੇ। ਔਰ ਆ ਖਾਲਸਾ, ਆ ਨੌਜਵਾਨ, ਆ ਮਾਈਆਂ ਭੈਣਾਂ ਲੋਕ ਜੂਝਦੇ ਰਹੇ, ਪਰ ਸਿਦਕ ਨਹੀਂ ਹਾਰਿਆ। ਔਰ ਸਿਦਕ ਇਹ ਜਿਹੜੇ ਜਰਨੈਲ ਆ ਕਦੇ ਵੀ ਨਹੀਂ ਹਾਰਨਗੇ ਕਿ ਜਿੰਨਾ ਚਿਰ ਤੱਕ ਅਸੀਂ ਆਪਦੇ ਜਿਸ ਦੇਸ਼ ਦਾ ਸਿਸਟਮ ਨਹੀਂ ਬਹਾਲ ਕਰਾ ਲੈਂਦੇ, ਓਨਾ ਚਿਰ ਤੱਕ ਇਹ ਖਾਲਸਾ, ਇਹ ਜਨਤਕ ਲੋਕ ਲੜਦੇ ਰਹਿਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ, ਕੁਛ ਆਪਣੇ ਵੀਰ ਸਟੇਜ ਦੇ ਪਿਛਲੇ ਪਾਸੇ ਬੈਰੀਕੇਡ ਵੱਲ ਜਾ ਰਹੇ ਹੈ, ਉਹਨਾਂ ਨੂੰ ਬੇਨਤੀ ਹੈ ਉਧਰਲੇ ਪਾਸੇ ਨਾ ਜਾਣ, ਸਾਹਮਣੇ ਪੰਡਾਲ ਦੇ ਵਿੱਚ ਆਉਣ, ਕੋਈ ਵੀ ਸਟੇਜ ਤੋਂ ਅੱਗੇ ਨਾ ਜਾਵੇ। ਸੋ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਐਡਵੋਕੇਟ ਗੁਰਜੀਤ ਸਿੰਘ ਜੀ, ਉਹ ਆਉਣ।